ਫਾਜ਼ਿਲਕਾ ਪੁਲਿਸ ਵੱਲੋਂ ਚਰਸ ਦੇ ਨਾਲ ਪਕੜੇ ਗਏ ਵਿਅਕਤੀ ਤੋਂ ਜੇਲ੍ਹ ਦੇ ਵਿੱਚ ਵੀ ਚਰਸ ਬਰਾਮਦ ਹੋਈ ਹੈ। ਇਸ ਗੱਲ ਦੀ ਜਾਣਕਾਰੀ ਫਾਜ਼ਿਲਕਾ ਦੀ ਥਾਣਾ ਸਿਟੀ ਦੇ ਐਸਐਚਓ ਸਚਿਨ ਕੰਬੋਜ ਵੱਲੋਂ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਜੇਲ੍ਹ ਦੇ ਵਿੱਚੋਂ ਇੱਕ ਪੱਤਰ ਪ੍ਰਾਪਤ ਹੋਇਆ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਇੱਕ ਵਿਅਕਤੀ ਤੋਂ ਚਰਸ ਬਰਾਮਦ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਮੁਕੱਦਮਾ ਦਰਜ ਕਰ ਲਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਹੁਣ ਇਸ ਵਿਅਕਤੀ ਨੂੰ ਪ੍ਰੋਡਕਸ਼ਨ ਵਾਰੰਟ ਤੇ ਜੇਲ੍ਹ ਦੇ ਵਿੱਚੋਂ ਥਾਣੇ ਲਿਆਂਦਾ ਜਾਏਗਾ ਤੇ ਇਸ ਤੋਂ ਪੁੱਛਗਿੱਛ ਕੀਤੀ ਜਾਏਗੀ ਕਿ ਆਖਿਰ ਪੁਲਿਸ ਕਸਟਡੀ ਦੇ ਵਿੱਚ ਚਰਸ ਇਸ ਦੇ ਕੋਲੋਂ ਕਿੱਥੋਂ ਆਈ ਹੈ। ਉਹਨਾਂ ਨੇ ਹੋਰ ਵੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਹੈ। ਜੀ ਸਰ, ਇੱਕ ਜੇਲ੍ਹ ਦੇ ਵਿੱਚ ਕੋਈ ਮਾਮਲਾ ਸਾਹਮਣੇ ਆਇਆ, ਉਹ ਕੀ ਮਾਮਲਾ ਹੈ ਜੀ?
ਹਾਂ, ਉਹ ਸਾਨੂੰ ਜਿਹੜਾ ਇੱਕ ਜੇਲ੍ਹ ਸੁਪਰਡੈਂਟ ਵੱਲੋਂ ਜਿਹੜੀ ਇੱਕ ਪੱਤਰ ਮਿਲਿਆ ਹੈ, ਜਿਹਦੇ ਵਿੱਚ ਜਿਹੜਾ ਮੁਕੱਦਮਾ ਨੰਬਰ 24 ਅੰਡਰ ਸੈਕਸ਼ਨ 3 ਤੇ 2 2026, 20 ਅਤੇ 42 ਪ੍ਰਿਜ਼ਨ ਐਕਟ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ, ਜਿਹਦੇ ਵਿੱਚ ਇਹ ਜਿਹੜਾ ਦੋਸ਼ੀ ਸੀ ਰਿੰਪਲਪ੍ਰੀਤ ਸਿੰਘ ਸਨ of Varinder Singh ਹੈ। ਇਹ ਜਿਹੜਾ ਆਪਣੇ ਮੁਕੱਦਮਾ ਨੰਬਰ 28 ਮਿਤੀ 31/1/2006 ਅੰਡਰ ਸੈਕਸ਼ਨ 20, 22, 29 NDPS act ਤਹਿਤ ਸਦਰ ਫਾਜ਼ਿਲਕਾ ਥਾਣੇ ਵੱਲੋਂ ਇਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ ਸੀ ਤੇ ਇਹਦੇ ਪਾਸੋਂ ਜਿਹੜੀ ਚਰਸ ਰਿਕਵਰ ਕੀਤੀ ਗਈ ਸੀ, ਉਹਦੇ ਰਿਗਾਰਡਿੰਗ ਇਹਦਾ ਜਿਹੜਾ ਰਿਮਾਂਡ ਖਤਮ ਹੋਣ ਤੋਂ ਬਾਅਦ ਇਹਨੂੰ ਜਿਹੜਾ ਜੇਲ੍ਹ ਛੱਡਣ ਆਏ ਸੀ, ਜਿਹੜੇ ਇਹਦੇ ਪਾਸੋਂ ਉੱਥੇ ਤਲਾਸ਼ੀ ਦੌਰਾਨ ਜਿਹੜਾ ਇਹਦੇ ਪਾਸੋਂ ਚਰਸ ਬਰਾਮਦ ਹੋਈ।
ਜੀ, ਕਿੰਨਾ ਸਰ ਬਰਾਮਦ ਹੋਇਆ, ਕੋਈ ਲੱਗਿਆ ਪਤਾ ਜੀ?
ਇਸ ਸੰਬੰਧੀ ਹਾਲੇ ਤਫਤੀਸ਼ ਚੱਲ ਰਹੀ ਹੈ।
ਜੀ, ਹੁਣ ਸਰ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਬਸ ਇਹਦੇ ਵਿੱਚ ਇੱਕ ਇਹਦਾ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ ਦੋਸ਼ੀ ਨੂੰ ਤੇ ਬਾਕੀ ਜਿਹੜੀ ਰਿਕਵਰੀ ਹੈਗੀ ਆ ਉਹ ਰਿਕਵਰ ਕਰਾਂਗੇ ਉੱਥੋਂ ਜੇਲ੍ਹ ਦੇ ਵਿੱਚੋਂ ਜਾ ਕੇ।